ਦੋਸਤੋ, ਪੰਜਾਬੀ ਮੁੰਡਿਆਂ ਦੀ ਆਹ ਵੀਡੀਓ ਇਹਨਾਂ ਦਿਨਾਂ 'ਚ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੰਜਾਬੀ ਨੌਜਵਾਨ ਮੁੰਡੇ ਟੂਣੇ ਦੇ ਵਿੱਚੋਂ ਨਾਰੀਅਲ ਨੂੰ ਚੱਕਦੇ ਨੇ ਤੇ ਭੰਨਣਾ ਸ਼ੁਰੂ ਕਰ ਦਿੰਦੇ ਨੇ। ਉਸ ਤੋਂ ਬਾਅਦ ਉਸ ਨਾਰੀਅਲ ਨੂੰ ਭੰਨ ਕੇ ਤੇ ਗਿਰੀਆਂ ਵਿੱਚੋਂ ਕੱਢ ਲੈਂਦੇ ਨੇ ਤੇ ਕਿਸ ਤਰ੍ਹਾਂ ਬੈਠ ਕੇ ਇਹ ਨਾਰੀਅਲ ਦੀਆਂ ਗਿਰੀਆਂ ਖਾ ਰਹੇ ਨੇ ਤੇ ਨਾਲ ਨਾਲ ਇਹਨਾਂ ਮੁੰਡਿਆਂ ਨੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ, ਜਿਸ ਤੋਂ ਬਾਅਦ ਇਸ ਵੀਡੀਓ ਦੇ ਥੱਲੇ ਬਹੁਤ ਜ਼ਿਆਦਾ ਲੋਕਾਂ ਦੇ ਕਮੈਂਟ ਆ ਰਹੇ ਨੇ। ਦੋਸਤੋ, ਇਸ ਵੀਰ ਨੇ ਵੀਡੀਓ ਬਣਾ ਕੇ ਬਹੁਤ ਸੋਹਣਾ ਮੈਸੇਜ ਜਨਤਾ ਨੂੰ ਦਿੱਤਾ ਹੈ। ਜਿਹੜੇ ਲੋਕ ਦੂਜੇ ਲੋਕਾਂ ਦਾ ਮਾੜਾ ਕਰਨ ਵਾਸਤੇ ਟੂਣੇ ਕਰਦੇ ਆ, ਉਹਨਾਂ ਨੂੰ ਵੀ ਕਰਾਰਾ ਜਵਾਬ ਦਿੱਤਾ ਹੈ। ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਇਸ ਵੀਡੀਓ ਨੂੰ ਲੈ ਕੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਰੱਖਿਓ ਤੇ ਇਦਾਂ ਦੀਆਂ ਵੀਡੀਓ ਤੁਹਾਨੂੰ ਹੋਰ ਚਾਹੀਦੀਆਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਡੇ ਚੈਨਲ ਤੇ ਤੁਹਾਨੂੰ ਇਦਾਂ ਦਾ ਕੰਟੈਂਟ ਮਿਲਦਾ ਰਹੇਗਾ। ਤਦ ਤੱਕ ਲਈ ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ।